Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪੰਜਾਬ ਗੌਰਮੈਂਟ ਪੈਨਸ਼ਨ ਜੋਇੰਟ ਫਰੰਟ ਜ਼ਿਲ੍ਹਾ ਤਰਨਤਾਰਨ ਵੱਲੋਂ ਰੈਲੀ ਕਰਕੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਦਿੱਤਾ ਗਿਆ ਮੰਗ ਪੱਤਰ। ਪੰਜਾਬ ਗੌਰਮੈਂਟ ਪੈਨਸ਼ਨ ਜੋਇੰਟ ਫੋਰਮ ਦੇ ਸੱਦੇ ਤੇ ਜ਼ਿਲ੍ਹਾ ਤਰਨਤਾਰਨ ਦੇ ਸਮੂਹ ਫਰੰਟ ਵਿੱਚ ਸ਼ਾਮਿਲ ਜਥੇਬੰਦੀਆਂ ਦੇ ਪੈਨਸ਼ਨ ਦੇ ਸਾਂਝੇ ਰੂਪ ਵਿੱਚ ਜ਼ਿ- ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰ ਤਰਨਤਾਰਨ ਵਿਖੇ ਵਿਸ਼ਾਲ ਰੈਲੀ ਕੀਤੀ। ਵੱਖ-ਵੱਖ ਜਥੇ ਦੇ ਸਾਥੀ ਜਥਿਆਂ ਦੇ ਰੂਪ ਵਿੱਚ ਸ਼ਾਮਿਲ ਹੋਏ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਹਾਏ ਹਾਏ, ਪੈਨਸ਼ਨ ਸਾਥੀ ਜਿੰਦਾਬਾਦ, ਪੈਨਸ਼ਨਰ ਸਾਥੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਕੋਲ ਆ ਕੇ ਸਾਡੀਆਂ ਮੰਗਾਂ ਸਰਕਾਰ ਤੱਕ ਪਹੁੰਚਾਉਣ ਲਈ ਸਾਡੀ ਮਦਦ ਕਰ ਰਹੇ ਹੋ।
ਸਾਰੇ ਆਖੋ ਹਾਏ ਹਾਏ, ਸਾਰੇ ਆਖੋ ਹਾਏ ਹਾਏ।
ਸਾਡੀਆਂ ਮੰਗਾਂ ਨੂੰ ਸੁਣ ਕੇ ਤਾਂ ਜੋ ਸਰਕਾਰਾਂ ਸਾਡੀਆਂ ਮੰਗਾਂ ਬਾਰੇ, ਸਾਡੇ ਬਜ਼ੁਰਗਾਂ ਦੀਆਂ, ਅਸੀਂ ਸੀਨੀਅਰ ਸਿਟੀਜ਼ਨ, ਸਾਰੇ ਸੀਨੀਅਰ ਸਿਟੀਜ਼ਨਾਂ ਦੇ, ਕਿਉਂਕਿ ਸਾਡੇ ਕੋਲ ਬੈਠਾ ਵੀ ਨਹੀਂ ਜਾਂਦਾ ਤੇ ਸਾਰਿਆਂ ਦੇ ਗੋਡੇ ਜਿਹੜੇ ਉਸ ਤਰ੍ਹਾਂ ਦੇ ਹੀ ਹੈ, ਚੌਕੜੀ ਮਾਰ ਕੇ ਬੈਠਣਾ ਥੱਲੇ ਬੜਾ ਔਖਾ ਹੈ।
ਸਾਡੇ ਸਾਥੀਓ, ਜਿਵੇਂ ਮੈਂ ਪਹਿਲਾਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਅੱਜ ਦੀ ਜਿਹੜੀ ਕਾਲ ਹੈ, ਇਹ ਸਾਂਝੇ ਫੋਰਮ ਵੱਲੋਂ ਜੋ ਲੁਧਿਆਣਾ ਵਿਖੇ ਮੀਟਿੰਗ ਹੋਈ ਸੀ,
ਤੇ ਸਰਕਾਰਾਂ ਨੂੰ ਅਪੀਲ ਕਰਦੇ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਤੁਰੰਤ ਮੰਨੇ, ਮੰਨ ਕੇ ਉਹਨਾਂ ਨੋਟੀਫਿਕੇਸ਼ਨ ਜਾਰੀ ਕਰੇ।
ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ
ਅਸੀਂ ਪੰਜਾਬ ਗੌਰਮੈਂਟ ਪੈਨਸ਼ਨ ਜੁਆਇੰਟ ਫਰੰਟ ਵੱਲੋਂ ਸਾਡਾ ਜਿਹੜਾ ਇਹ ਪ੍ਰੋਗਰਾਮ ਮਿਲਿਆ ਸੀ, ਅੱਜ ਜਿਹੜਾ ਸੱਤ ਦੋ ਦਾ ਪ੍ਰੋਗਰਾਮ ਹੈ, ਇਹ ਜੁਆਇੰਟ ਪੰਜਾਬ ਗੌਰਮੈਂਟ ਪੈਨਸ਼ਨ ਜੁਆਇੰਟ ਫਰੰਟ ਵੱਲੋਂ ਹੈ।
ਦੇ ਕੰਨਾਂ ਤੱਕ ਆਪਣੀਆਂ ਮੰਗਾਂ ਨੂੰ ਪਹੁੰਚਾਉਣ ਵਾਸਤੇ, ਆਪਣੀ ਗੱਲ ਦੱਸਣ ਵਾਸਤੇ ਸਾਰੇ ਤਰ੍ਹਾਂ ਦੇ ਵਰਤਣਗੇ। ਇੱਕ ਦਿਨ ਦੀ ਭੁੱਖ ਹੜਤਾਲ
ਅਸੀਂ ਤਰਨਤਾਰਨ ਜ਼ਿਲ੍ਹੇ ਵੱਲੋਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਅਤੇ ਜੋ ਸਾਂਝਾ ਮੰਗ ਪੱਤਰ ਹੈ ਪੈਨਸ਼ਨਰਾਂ ਦਾ,
ਇਸ ਵਿੱਚ ਸਾਡੀਆਂ ਜੋ ਮੰਗਾਂ ਹੈਗੀਆਂ, ਉਹ ਪਹਿਲੀ ਮੰਗ ਤਾਂ ਸਾਡੀ ਹੈਗੀ ਆ ਕਿ ਸਾਨੂੰ ਦੋ ਪੁਆਇੰਟ ਉਣਾਹਠ ਦੇ ਨਾਲ ਪੈਨਸ਼ਨ ਵਾਲਿਆਂ ਨੂੰ ਪੇ ਫਿਕਸ ਨਹੀਂ ਕੀਤੀ ਗਈ, ਜਦ ਕਿ ਪੇ ਕਮਿਸ਼ਨ ਨੇ ਇਹ ਸਾਨੂੰ ਸਿਫਾਰਿਸ਼ ਕੀਤੀ ਆ ਸਾਡੇ ਵਾਸਤੇ ਕਿ ਇਹਨਾਂ ਨੂੰ ਦੋ ਪੁਆਇੰਟ ਉਣਾਹਠ ਦਿੱਤਾ ਜਾਵੇ, ਪਰੰਤੂ ਦੋ ਪੁਆਇੰਟ ਉਣਾਹਠ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ।
ਉਹ ਡੀਸੀ ਨੂੰ ਦਿੱਤਾ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਵੱਲੋਂ ਬਹੁਤ ਸਾਰੇ ਮੰਗ ਪੱਤਰ, ਬਹੁਤ ਸਾਰੀਆਂ ਰੋਸ ਰੈਲੀਆਂ ਲੁਧਿਆਣੇ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ
ਔਰ ਦੂਸਰਾ ਹੈਗਾ ਕਿ ਸਾਡਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਸਾਢੇ ਪੰਜ ਸਾਲ ਦਾ ਬਕਾਇਆ ਜਿਹੜਾ ਵਾ ਉਹ ਸਾਨੂੰ ਨਹੀਂ ਦਿੱਤਾ ਹੈਗਾ।
ਤੇ ਜਿੱਥੇ ਵੀ ਸਰਕਾਰ ਦੇ ਮੇਨ ਨੁਮਾਇੰਦੇ ਬੈਠੇ ਨੇ, ਉਹਨਾਂ ਦੇ ਸ਼ਹਿਰਾਂ ਦੇ ਵਿੱਚ ਇਹ ਲੰਮੇ ਸਮੇਂ ਤੋਂ ਇੰਤਜ਼ਾਰ ਚੱਲਦਾ ਆ ਰਿਹਾ।
ਅੱਜ ਤੱਕ ਸਾਢੇ ਅੱਠ ਸਾਲ ਜਿਹੜੇ ਆ ਬੀਤ ਚੁੱਕੇ ਆ ਔਰ ਇਹਨਾਂ ਦਾ ਜਿਹੜਾ ਵਾ ਸਮਾਂ ਜਿਹੜਾ ਵਾ ਉਹ ਦੋ ਸਾਲ ਦਾ ਸਾਰਾ ਅੱਗੇ ਰਹਿ ਗਿਆ ਪੰਜਾਬ ਸਰਕਾਰ ਦਾ, ਔਰ ਸਾਨੂੰ ਅੱਜ ਤੱਕ ਜਿਹੜਾ ਵਾ ਉਹ ਬਕਾਇਆ ਨਹੀਂ ਦਿੱਤਾ ਗਿਆ।
ਪਰ ਇਹ ਸਰਕਾਰ ਦੀ ਢੀਠ ਇਹ ਹੈ ਕਿ ਪਹਿਲਾਂ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਇਹਨੇ ਬਹੁਤ ਸਾਰੇ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਸੀ
ਔਰ ਸਰਕਾਰਾਂ ਜਿਹੜੀਆਂ ਵਾ ਉਹ ਲਾਰੇ ਲਾਈ ਜਾ ਰਹੀਆਂ ਕਿ ਅਸੀਂ ਤੁਹਾਨੂੰ ਜਲਦੀ ਦੇ ਦਿਆਂਗੇ, ਜਲਦੀ ਦੇ ਦਿਆਂਗੇ, ਪਰੰਤੂ ਇਹ ਕੋਰਟਾਂ ਦੇ ਵਿੱਚ ਵੀ ਕੇਸ ਗਏ ਆ, ਸਾਥੀਆਂ ਨੇ ਕੀਤੇ ਆ ਕਿ ਸਾਨੂੰ ਇਹ ਬਕਾਏ ਦਿੱਤੇ ਜਾਣ।
ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਅਸੀਂ ਇਹਨੂੰ ਛੱਡਣ ਦਾ ਧਰਨਾ ਜਿਹੜਾ ਉਹ ਨਹੀਂ ਜਿਹੜਾ ਲਾਉਣਾ ਪਊਗਾ, ਕਿਸੇ ਨੂੰ ਰੋਸ ਰੈਲੀ ਨਹੀਂ ਕਰਨੀ ਪਊਗੀ।
ਸਾਡੇ ਬਹੁਤ ਸਾਥੀ ਜਿਹੜੇ ਆ ਉਹ ਪਰਮਾਤਮਾ ਨੂੰ ਪਿਆਰੇ ਹੋ ਗਏ, ਉਹਦੇ ਚਰਨਾਂ ਵਿੱਚ ਚਲੇ ਗਏ, ਪਰੰਤੂ ਉਹਨਾਂ ਨੂੰ ਬਕਾਏ ਨਹੀਂ ਮਿਲੇ, ਉਹ ਬਕਾਇਆ ਨੂੰ ਤਰਸਦੇ ਰਹੇ। ਇਸ ਕਰਕੇ ਸਾਡਾ ਜਿਹੜਾ ਵਾ ਉਹ ਬਕਾਇਆ ਨਹੀਂ ਦਿੱਤਾ ਗਿਆ।
ਅਸੀਂ ਸਾਰੇ ਮਸਲੇ ਟੇਬਲ ਤੇ ਬੈਠ ਕੇ ਜਿਹੜੇ ਹੈਗੇ ਆ ਉਹ ਹੱਲ ਕਰਾਂਗੇ।
ਦੂਸਰਾ ਜਿਹੜਾ ਤੀਸਰਾ ਹੈਗਾ ਸਾਡਾ ਡੀਏ ਦੀਆਂ ਕਿਸ਼ਤਾਂ, ਦੋ ਸੌ ਬਵੰਜਾ ਮਹੀਨਿਆਂ ਦਾ ਬਕਾਇਆ ਜਿਹੜਾ ਵਾ ਉਹ ਸਾਡਾ ਜਿਹੜਾ ਇਹਨਾਂ ਡੀਏ ਦੀਆਂ ਕਿਸ਼ਤਾਂ ਲੇਟ ਦਿੱਤੀਆਂ, ਛੇ ਛੇ ਸੱਤ ਸੱਤ ਮਹੀਨੇ, ਸਾਲ ਸਾਲ ਉਹ ਲੇਟ ਸਾਨੂੰ ਦਿੱਤੀਆਂ, ਪਰੰਤੂ ਬਣਦੀਆਂ ਪਹਿਲਾਂ ਸੀ, ਉਹਦਾ ਉਹਨਾਂ ਦਾ ਬਕਾਇਆ ਨਹੀਂ ਦਿੱਤਾ ਗਿਆ, ਉਹ ਦੋ ਸੌ ਬਵੰਜਾ ਮਹੀਨੇ ਦਾ ਬਕਾਇਆ ਹੈ।
ਪੁਰਾਣੀ ਜਿਹੜੀ ਪੈਨਸ਼ਨ ਆ ਸਕੀਮ ਨੂੰ ਬਹਾਲ ਕਰਾਂਗੇ। ਜਿਹੜੇ ਕੱਚੇ ਮੁਲਾਜ਼ਮ ਆ, ਉਹਨੂੰ ਪਹਿਲੀ ਕੈਬਨਿਟ ਮੀਟਿੰਗ ਵਿੱਚ ਹੀ ਜਿਹੜਾ ਉਹ ਕੈਬਨਿਟ ਦਾ ਫੈਸਲਾ ਲਿਆ ਕੇ ਤੇ ਉਹਨੂੰ
ਇਸ ਤਰ੍ਹਾਂ ਹੀ ਜਿਹੜੀਆਂ ਹੁਣ ਸਾਨੂੰ ਡੀਏ ਦੀਆਂ ਕਿਸ਼ਤਾਂ ਦਿੱਤੀਆਂ, ਪਰੰਤੂ ਸੈਂਟਰ ਸਰਕਾਰ ਵੱਲੋਂ ਤਰਵੰਜਾ ਪਰਸੈਂਟ ਦਿੱਤਾ ਜਾ ਰਿਹਾ ਤੇ ਸਾਡੇ ਸੂਬਾ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਨੂੰ ਉਹ ਡੀਏ ਦਾ ਬਕਾਇਆ ਜਿਹੜਾ ਵਾ, ਆਪਣੇ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਵਾ, ਉਹ ਸਾਡੀਆਂ ਗਿਆਰਾਂ ਪਰਸੈਂਟ ਹਾਲੇ ਵੀ ਰੋਕ ਕੇ ਰੱਖੀਆਂ ਵਾ, ਜਿਹੜੀਆਂ ਕਿ ਪਿਛਲੇ ਸ- ਸਮੇਂ ਦੀਆਂ ਰਹਿੰਦੀਆਂ ਵਾ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਸਾਡੀਆਂ ਉਹ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਵਾ, ਸਾਨੂੰ ਤੁਰੰਤ ਦਿੱਤੀਆਂ ਜਾਣ। ਇਸ ਤਰ੍ਹਾਂ ਹੀ ਸਾਨੂੰ ਕੈਸ਼ਲੈਸ ਸਕੀਮ ਜਿਹੜੀ ਆ, ਉਹ ਸਾਡੇ ਤੇ ਲਾਗੂ ਨਹੀਂ ਕਰ ਰਹੀ। ਅਸੀਂ ਸਰਕਾਰ ਨੂੰ ਬੇਨਤੀ ਕੀਤੀ ਆ ਕਿ ਸਾਡੇ ਸਾਡੇ ਬਜ਼ੁਰਗਾਂ ਦੇ ਉੱਤੇ, ਸੀਨੀਅਰ ਸਿਟੀਜ਼ਨਾਂ ਦੇ ਉੱਤੇ ਉਹ ਕੈਸ਼ਲੈਸ ਸਕੀਮ ਜਿਹੜੀ ਆ ਲਾਗੂ ਕੀਤੀ ਜਾਵੇ। ਸਾਡੇ ਉੱਤੇ ਉਹ ਵੀ ਲਾਗੂ ਨਹੀਂ ਕੀਤੀ ਜਾਂਦੀ, ਕਿਉਂਕਿ ਬਜ਼ੁਰਗਾਂ ਦੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਜਿਹੜਾ ਕਿ ਉਹ ਆਪਣਾ ਜੇ ਕੋਈ ਵੱਡੀ ਬਿਮਾਰੀ, ਮੇਜਰ ਬਿਮਾਰੀ ਦਾ ਕੋਈ ਆ ਜੇ ਤੇ ਅਸੀਂ ਉਹ ਪੈਸੇ ਲਾ ਸਕੀਏ, ਔਰ ਸਾਨੂੰ ਅਸੀਂ ਉਹ ਬੱਚਿਆਂ ਦੇ ਬੋਝ ਬਣਨਾ ਪੈਂਦਾ ਸਾਨੂੰ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਸਾਡੇ ਤੇ ਜਿਹੜੀ ਉਹ ਕੈਸ਼ਲੈਸ ਸਕੀਮ ਆ, ਉਹ ਲਾਗੂ ਕੀਤੀ ਜਾਵੇ।
ਕਿੰਨੇ ਤ- ਕਿੰਨੇ ਵਜੇ ਤੱਕ ਤੁਹਾਡਾ ਧਰਨਾ ਜਿਹੜਾ ਜਾਰੀ ਰਹੇਗਾ?
ਇਹ ਸਾਡਾ ਧਰਨਾ ਚਾਰ ਵਜੇ ਤੱਕ ਜਾਰੀ ਰਹੇਗਾ।
ਤੇ ਜੇ ਸਰਕਾਰ ਨਹੀਂ ਕੁਛ ਇਸ ਬੰਨੇ ਕੋਈ ਧਿਆਨ ਨਹੀਂ ਦਿੰਦੀ ਤੇ ਕੀ ਅਗਲਾ ਸੰਘਰਸ਼?
ਜੋ ਵੀ ਸਾਨੂੰ ਸੂਬਾ ਜੁਆਇੰਟ ਫਰੰਟ ਵੱਲੋਂ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ, ਉਹਨੂੰ ਅਸੀਂ ਇਨ ਬਿਨ ਲਾਗੂ ਕਰਾਂਗੇ ਔਰ ਅਸੀਂ ਵੱਧ ਤੋਂ ਵੱਧ ਚੜ੍ਹ ਮਤਲਬ ਇਕੱਠ ਕਰਕੇ ਤੇ ਉਹਨੂੰ ਮੰਗਾਂ ਮਨਾਉਣ ਲਈ ਸਰਕਾਰ ਤੇ ਦਬਾਅ ਪਾਵਾਂਗੇ।